ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਗੰਮ ਦੇ ਰਿਪੀਟ ਹੋਣ ਦਾ ਇੱਕ ਹੋਰ ਕਾਰਨ ਲੈ ਕੇ ਆਏ ਹਾਂਗੇ, ਲਕੋਰੀਆ, ਜਿਹਦੇ ਵਿੱਚ ਪਾਣੀ ਡਿੱਗਦਾ ਹੁੰਦਾ ਗਾ ਸੂਹ ਦੇ ਵਿੱਚੋਂ। ਜੇ ਆਪਾਂ ਦੇਖੀਏ, ਜਦੋਂ ਬਹਿੰਦਾ ਪਸ਼ੂ ਤਾਂ ਐ ਚਿੱਕੜ ਕਰ ਦਿੰਦਾ ਗਾ, ਜਿਵੇਂ ਕਿਸੇ ਨੇ ਉਲਟੀ ਕੀਤੀ ਹੋਵੇ, ਇੰਨਾ ਪਾਣੀ ਜਿਹੜਾ ਡਿੱਗਦਾ ਗਾ। ਇਹ ਲਕੋਰੀਆ ਇੱਕ ਬਿਮਾਰੀ ਕਹਿ ਸਕਦੇ ਹਾਂ ਜਾਂ ਕਈ ਕਾਰਨ ਹੁੰਦੇ ਆ ਇਹਦੇ ਨਾਲ ਲਕੋਰੀਆ ਹੋਣ ਦੇ ਕਾਰਨ। ਜਿਹੜੇ ਪਸ਼ੂ ਨੂੰ ਲਕੋਰੀਆ ਹੋ ਗਿਆ, ਉਹ ਕਦੇ ਵੀ ਨਹੀਂ ਰਹਿੰਦਾ, ਉਹ ਰਿਪੀਟ ਬਰੀਡਿੰਗ ਦੇ ਵਿੱਚ ਹੀ ਚਲਾ ਜਾਂਦਾ ਗਾ। ਤਾਂ ਉਹਦੇ ਲਈ ਆਪਾਂ ਉਹਦਾ ਕੀ ਟਰੀਟਮੈਂਟ ਕਰ ਸਕਦੇ ਹਾਂ, ਕੀ ਸਿਸਟਮ ਆਗੇ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਜਿਹੜਾ ਲਕੋਰੀਆ ਗਾ, ਉਹਦਾ ਇੱਕ ਤਾਂ ਪਾਇਓਮੈਟਰਾ ਕਾਰਨ ਆਗਾ ਵੀ ਹੋਣ ਦਾ ਕਾਰਨ ਦੱਸਦਾ ਤੁਹਾਨੂੰ ਕੀ ਕਿ ਪਾਇਓਮੈਟਰਾ ਭਾਵ ਬੱਚੇਦਾਨੀ ਦੀ ਇਨਫੈਕਸ਼ਨ। ਕੀ ਹੁੰਦਾ ਕਿ ਇਹਦੀ ਜੇਰ ਰਹਿ ਜਾਂਦੀ ਹੈ ਜਾਂ ਅੰਦਰ ਸਵੈਲਿੰਗ ਹੋ ਜਾਂਦੀ ਹੈ ਤੇ ਜਿਹੜੀ ਅੰਦਰਲੀ ਪਰਤ ਹੁੰਦੀ ਹੈਗੀ ਬੱਚੇਦਾਨੀ ਦੇ, ਉਹਦੇ ਪਾਣੀ ਆ ਜਿਹੜਾ ਉਹਨੂੰ ਖਰਾਬ ਕਰਨ ਲਾ ਦਿੰਦਾ ਗਾ, ਜਿਹਦੇ ਕਾਰਨ ਕਰਕੇ ਕੀ ਕਰਦਾ ਗਾ, ਉਹ ਵੀ ਆਂਡਾ ਤੇ ਸਪਰਮ ਮਿਲਦੇ ਆ ਤੇ ਉਹ ਝਿੱਲੀ ਨਾਲ ਜੁੜ ਨਹੀਂ ਸਕਦੇ ਤੇ ਬੱਚਾ ਪੈਦਾ ਨਹੀਂ ਕਰ ਸਕਦੇ। ਤੇ ਇੱਕ ਇਹ ਕਾਰਨ ਆ, ਦੂਜਾ ਕਾਰਨ ਹੈਗਾ ਗਾ ਮਿਨਰਲ ਮਿਕਸਚਰ ਦੀ ਡੈਫੀਸ਼ੀਐਂਸੀ। ਜਿਵੇਂ ਤੁਹਾਨੂੰ ਪਤਾ ਵੀ ਆਪਣੇ ਖਰਚਾ ਕਰਨ ਦੇ ਬਹੁਤ ਘੱਟ ਲੋਕ ਚਾਹਵਾਨ ਆਗੇ ਵੀ ਆਪਾਂ ਇਹਨਾਂ ਨੂੰ ਮਿਨਰਲ ਮਿਕਸਚਰ ਪਾ ਦਈਏ, ਉਹਨਾਂ ਤੋਂ ਇਕੱਲੀ ਪ੍ਰੋਡਕਸ਼ਨ ਲੈਂਦੇ ਆ। ਜੇ ਕੱਲ੍ਹ ਸਾਰਿਆਂ ਨਾਲੋਂ ਡੂੰਘਾਈ ਦੀ ਗੱਲ ਕਰੇ ਵੀ ਸਾਰੀ ਗੱਲ ਆ ਜਿਹੜੀ ਉਹ ਹਰੇ ਚਾਰੇ 'ਤੇ ਜੁੜਦੀ ਹੈਗੀ। ਤਾਂ ਆਪਾਂ ਦੇਖਦੇ ਹਾਂ ਜਦੋਂ ਵੀ ਇੱਕ ਬੂਟੇ 'ਤੇ ਜੁੜਦੀ ਆ, ਆਪਾਂ ਬੂਟੇ ਨੂੰ ਕਿੰਨੀ ਕੁ ਖੁਰਾਕ ਦਿੰਦੇ ਹਾਂ, ਕਿੰਨੇ ਕੁ ਉਹਨੂੰ ਮਿਨਰਲਸ ਪਾਉਂਦੇ ਹਾਂ, ਮਤਲਬ ਆਪਾਂ ਜਾਂ ਦੇਸੀ ਖਾਦ ਜਾਂ ਰਸਾਇਣਿਕ ਖਾਦਾਂ ਪਾਉਂਦੇ ਹਾਂ, ਜਿਹਦੇ ਵਿੱਚ ਕੋਈ ਮਲਟੀ ਵਿਟਾਮਿਨ ਆ ਜਾਣ ਜਾਂ ਮਿਨਰਲਸ ਆ ਜਾਣ ਜਾਂ ਸਲੀਨੀਅਮ ਆ ਜਾਂ ਜ਼ਿੰਕ ਆ ਜਾਏ। ਉਹੀ ਜਦੋਂ ਨੀਰੇ 'ਚ ਕਮੀ ਹੁੰਦੀ ਆ, ਆਪਾਂ ਪਾਉਣੇ ਆ ਤੇ ਦੁੱਧ ਦੀ ਕਪੈਸਿਟੀ ਆਪਾਂ ਪਸ਼ੂਆਂ ਤੋਂ ਜ਼ਿਆਦਾ ਲੈ ਰਹੇ ਹੁੰਦੇ ਹਾਂ। ਉਹਦੇ ਕਾਰਨ ਕਰਕੇ ਕੀ ਕਰਦਾ ਹੈ, ਹਾਰਮੋਨ ਆ ਜਿਹੜੇ ਉਹ ਅਪ ਬੈਲੈਂਸ ਹੋ ਜਾਂਦੇ ਆ, ਜਿਹਦੇ ਵਿੱਚ ਅਲੱਗ-ਅਲੱਗ ਹਾਰਮੋਨ ਹੁੰਦੇ ਆ, ਜਿਵੇਂ ਈਸਟ੍ਰੋਜਨ ਹੋ ਗਿਆ, CL ਹੋ ਗਿਆ, ਠੀਕ ਹੈ, ਜਿਵੇਂ ਮੇਨ ਹੋ ਗਿਆ, CL ਹੋ ਗਿਆ, ਪੀਸਟੋ ਪ੍ਰੋਜੈਸਟਰਨ ਹੋ ਗਿਆ। ਪ੍ਰੋਜੈਸਟਰਨ ਜੇ ਨਾ ਲੈਵਲ ਜ਼ਿਆਦਾ ਹੋਊਗਾ ਤਾਂ ਕੰਸੀਵ ਨਹੀਂ ਕਰਦਾ ਹੈਗਾ, ਠੀਕ ਹੈ। ਉਹ ਅਲੱਗ ਤਰ੍ਹਾਂ ਦਾ ਕੇਸ ਆ, ਉਹਦੇ ਲਈ ਆਪਾਂ ਅਲੱਗ ਵੀਡੀਓ ਬਣਾਵਾਂਗੇ, ਪ੍ਰੋਜੈਸਟਰਨ ਹਾਰਮੋਨ ਦੇ ਕੀ ਕੀ ਕੰਮ ਕਰਦਾ ਹੈਗਾ ਤੇ ਕਦੋਂ ਕਦੋਂ ਇਹਦਾ ਜੇ ਹੋਰ ਨਾ ਲੋ ਹੋ ਜਾਏ ਤਾਂ ਕੀ ਨੁਕਸਾਨ ਹੈ ਇਹਦੇ, ਉਹ ਅਲੱਗ ਵੀਡੀਓ ਬਣਾਵਾਂਗੇ। ਤਾਂ ਕੀ ਹੁੰਦਾ ਫਿਰ, ਜਦੋਂ ਉਹਦੇ ਅੰਦਰ ਨਾ ਪਾਣੀ ਸਿੱਟਣ ਲੱਗ ਜਾਂਦੀ ਹੈਗੀ, ਜਦੋਂ ਪਸ਼ੂ ਬਹਿੰਦਾ ਹੈਗਾ ਤੇ ਉਹ ਅੰਦਰਲੀ ਝਿੱਲੀ ਨੂੰ ਨੁਕਸਾਨ ਪਹੁੰਚਾਉਂਦਾ ਗਾ, ਜਿਹਦੇ ਕਰਕੇ ਪਸ਼ੂ ਗੱਭਣ ਨਹੀਂ ਰਹਿੰਦਾ ਹੈਗਾ। ਉਹ ਚੀਜ਼ਾਂ ਤੋਂ ਬਚਣ ਲਈ ਆਪਾਂ ਨੂੰ ਕੀ ਕਰਨਾ ਪੈਂਦਾ, ਉਹਦਾ ਟਰੀਟਮੈਂਟ ਬਾਰੇ ਵੱਲ ਜਾਣਾ ਚਾਹੀਦਾ, ਨਾ ਕਿ ਟੀਕੇ ਭਰਾਉਣ ਬਾਰੇ। ਜ਼ਿਆਦਾਤਰ ਆਪਣੇ ਫੀਲਡ ਵਿੱਚ ਜਿਹੜੀਆਂ ਮੈਂ ਗੱਲਾਂ ਵੇਖੀਆਂ, ਉਹੀ ਦੇਖੀਆਂ ਗਾ ਵੀ ਡਾਕਟਰ ਲਕੋਰੀਏ ਦੇ ਵਿੱਚ ਵੀ ਟੀਕੇ ਭਰ ਜਾਂਦੇ ਆ ਤੇ ਕਹਿੰਦੇ ਵੀ ਰਹਿ ਜੂਗੀ, ਇਹ ਨਾਰਮਲ ਤਾਰਾਂ ਗਾ। ਉਹ ਨਾਰਮਲ ਤਾਰਾਂ ਨਹੀਂ ਹੁੰਦੀਆਂ। ਜਿਵੇਂ ਆਪਾਂ ਕੰਸੀਵਿੰਗ ਦੀ ਗੱਲ ਕਰੀਏ ਵੀ ਉਹਦੇ 'ਚ ਆਪਾਂ ਨੂੰ ਪਤਾ ਹੁੰਦਾ ਵੀ ਕੋਈ 10%, 5% ਉਹ 'ਚ ਮਾਈਨਸ 'ਚ ਵੀ ਕੰਸੀਵਿੰਗ ਰੇਟ ਆ, ਬਿਲਕੁਲ ਨਹੀਂ ਹੁੰਦਾ ਗਾ। ਉਹ ਚੀਜ਼ਾਂ ਤੋਂ ਬਚਣ ਲਈ ਤਾਂ ਆਪਾਂ ਨੂੰ ਪਹਿਲਾਂ ਲਕੋਰੀਏ ਦਾ ਟਰੀਟਮੈਂਟ ਕਰਨਾ ਚਾਹੀਦਾ ਗਾ। ਤੇ ਜਿਹੜਾ ਆਪਾਂ ਲਕੋਰੀਏ ਦਾ ਟਰੀਟਮੈਂਟ ਕਰਦੇ ਹਾਂ, ਆਪਾਂ ਤੁਹਾਨੂੰ ਉਹਦੇ ਬਾਰੇ ਵੀਡੀਓ ਦੇ ਵਿੱਚ ਐਂਡ ਵਿੱਚ ਉਹ ਵੀ ਦੱਸਾਂਗੇ ਵੀ ਕੀ ਟਰੀਟਮੈਂਟ ਕਰਦੇ ਹੈਗੇ। ਤੇ ਕਈ ਵਾਰੀ ਕੀ ਹੁੰਦਾ ਹੈਗਾ, ਉਸ ਟਾਈਮ ਦੇ ਵਿੱਚ ਜਦੋਂ ਲਕੋਰੀਆ ਹੁੰਦਾ ਹੈਗਾ ਤੇ ਹੀਟ ਵੀ ਲੌਂਗ ਟਾਈਮ ਰਹਿੰਦੀ ਹੈਗੀ।
ਉਹਦੇ ਵਿੱਚ ਕੀ ਹੁੰਦਾ ਹੈਗਾ, ਆਂਡਾ ਰਿਲੀਜ਼ ਨਹੀਂ ਹੁੰਦਾ ਹੈਗਾ, ਆਂਡੇਦਾਨੀ 'ਤੇ ਬਣਿਆ ਰਹਿੰਦਾ ਹੈਗਾ ਜਾਂ ਪ੍ਰੋਪਰ ਆਪਣੀ ਸ਼ੇਪ 'ਚ ਨਹੀਂ ਆਉਂਦਾ ਹੈਗਾ। ਉੱਤੇ ਆਪਾਂ ਗੈਣਾ ਰਿਚ ਲਾ ਕੇ ਜਾਂ ਕੁਰਲਾਉਣ ਲਾ ਕੇ ਛੁਡਵਾ ਵੀ ਦਿੰਦੇ ਹਾਂ ਉਹਦੀ ਮਤਲਬ ਆਂਡੇ ਨੂੰ, ਪਰ ਉਹ ਫੇਰ ਵੀ ਕਨਸੀਵ ਨਹੀਂ ਕਰਦਾ ਕਿਉਂਕਿ ਲਕੋਰੀਆ ਹੁੰਦਾ ਹੈਗਾ। ਲਕੋਰੀਆ ਜ਼ਿਆਦਾਤਰ ਗਾਵਾਂ ਦੇ ਵਿੱਚ ਹੀ ਹੁੰਦਾ ਹੈਗਾ। ਜਿਹੜਾ ਲਕੋਰੀਆ ਮੈਂ ਮੱਝਾਂ ਦੇ ਵਿੱਚ ਤਾਂ ਮੈਂ 1-ਅੱਧਾ% ਕੇਸ ਦੇਖੇ ਹੈਗੇ ਜਿਹਨਾਂ ਨੂੰ ਲਕੋਰੀਆ ਹੋਇਆ, ਜ਼ਿਆਦਾਤਰ ਇਹ ਗਾਵਾਂ 'ਚ ਹੀ ਹੁੰਦਾ ਹੈਗਾ। ਅਤੇ ਆਪਾਂ ਟਰੀਟਮੈਂਟ ਦੀ ਗੱਲ ਕਰੀਏ ਤਾਂ ਹਾਰਮੋਨ ਆਪਾਂ ਉਹਦੇ ਬੈਲੈਂਸ ਕਰਨੇ ਆ। ਹਾਰਮੋਨ ਉਹਦੇ ਬੈਲੈਂਸ ਕਰਨ ਖਾਤਰ ਸਾਰਿਆਂ ਨਾਲੋਂ ਪਹਿਲਾਂ ਪ੍ਰੈਗਸਟੇ ਗੋਲਡ ਦੇ ਨਾਂ 'ਤੇ ਪਾਊਡਰ ਆਉਂਦਾ, ਆਪਾਂ ਸਕਰੀਨ 'ਤੇ ਵੀ ਦਿਖਾਵਾਂਗੇ। ਪ੍ਰੈਗਸਟੇ ਗੋਲਡ ਪਾਊਡਰ ਲੈਣਾ ਗਾ, ਵਿੱਚ 250 ਗ੍ਰਾਮ ਫਟਕੜੀ ਪਾਉਣੀ ਹੈ। ਫਟਕੜੀ ਤਵੇ 'ਤੇ ਖਿੱਲ ਕਰਕੇ ਉਹਨੂੰ ਪੀਸ ਲੈਣਾ ਗਾ। ਇਸ ਨੂੰ ਪੀਸ ਕੇ ਅਤੇ ਉਹਨਾਂ ਦੋਨਾਂ ਨੂੰ ਮਿਲਾ ਦੇਣਾ ਗਾ। ਰੋਜ਼ਾਨਾ 25-25 ਗ੍ਰਾਮ ਕਰਕੇ ਤਾਂ ਜਾਂ 50 ਗ੍ਰਾਮ ਜਾਂ 60 ਗ੍ਰਾਮ, ਕੋਈ ਚੱਕਰ ਨਹੀਂ, ਵੱਧ ਵੀ ਖਵਾ ਦਾਂਗੇ ਪਾਊਡਰ, ਨੁਕਸਾਨ ਨਹੀਂ ਹੈਗਾ ਗਾ, ਵੀ ਆਪਾਂ ਡੋਜ਼ ਵੱਧ ਵੀ ਪਾ ਸਕਦੇ ਹਾਂ। ਅਤੇ ਨਾਲ ਉੱਥੇ ਮਿਨਰਲਸ ਦੀ ਕਮੀ ਹੁੰਦੀ ਹੈ ਅਤੇ ਉੱਥੇ ਜਿਵੇਂ ਜ਼ਿੰਕ ਦੀ ਕਮੀ ਹੋ ਗਈ, ਸਲੀਨੀਅਮ ਦੀ ਕਮੀ ਹੋ ਗਈ। ਜਦੋਂ ਮਤਲਬ ਆਂਡੇ ਨੇ ਅਤੇ ਸਪਰਮ ਨੇ ਮਿਲਣਾ ਤਾਂ ਉਸ ਟਾਈਮ ਸਲੀਨੀਅਮ ਦੀ ਕਾਫੀ ਮਾਤਰਾ ਦੀ ਜ਼ਰੂਰਤ ਹੁੰਦੀ ਹੈਗੀ, ਤਾਂ ਜਿਵੇਂ ਉਹਦੇ ਵਿੱਚ ਰੈਪਰੋਮੈਨ ਪਾਊਡਰ ਪਾ ਸਕਦੇ ਹਾਂ ਉਹਨੂੰ। ਜੇ ਆਪਾਂ ਕਹਿੰਦੇ ਵੀ ਕੋਈ ਛੋਟਾ ਇਲਾਜ ਹੋਵੇ, ਛੋਟਾ ਇਲਾਜ ਨਹੀਂ ਹੁੰਦਾ, ਕਾਫੀ ਚੀਜ਼ਾਂ ਨਾਲ ਆਪਾਂ ਨੂੰ ਇਲਾਜ ਕਰਨਾ ਪੈਂਦਾ ਹੈਗਾ। ਕਈ ਵਾਰ ਇਹ ਇੰਨਾ ਕੁ ਖਤਰਨਾਕ ਹੋ ਜਾਂਦਾ, ਆਪਾਂ ਨੂੰ ਐਂਟੀਬਾਇਓਟਿਕ ਵੀ ਲਗਾਉਣੇ ਪੈਂਦੇ ਹੈਗੇ। ਇਹ ਚੀਜ਼ਾਂ ਤੋਂ ਬਚਣ ਲਈ ਫਿਰ ਆਪਾਂ ਨੂੰ ਪ੍ਰੈਗਸਟੇ ਗੋਲਡ ਅਤੇ ਫਟਕੜੀ ਤਵੇ 'ਤੇ ਖਿੱਲ ਕਰਕੇ ਉਹਨੂੰ ਲਗਾਤਾਰ ਖਵਾਉਣੀ ਹੈ, ਜਿਹੜਾ ਉਹਦੇ ਅੰਦਰ ਦਾ ਪਾਣੀ ਸੋਖ ਲੈਂਦੀ ਹੈਗੀ, ਠੀਕ ਹੈ। ਉਦੋਂ ਬਾਅਦ ਕੀ ਕਰਨਾ ਗਾ, ਉਹਦੇ ਬਾਅਦ ਦਵਾਈ ਭਰਨੀ ਹੁੰਦੀ ਹੈ। ਦਵਾਈ ਭਰਨ ਦਾ ਤਰੀਕਾ ਇਹ ਹੈਗਾ ਵੀ ਆਪਾਂ ਸਿੱਧਾ ਨਹੀਂ ਹੈਗਾ ਵੀ ਪਸ਼ੂ ਹੀਟ 'ਚ ਹੈਗਾ ਗਾ, ਦਵਾਈ ਭਰ ਦਿਓ, ਐਂ ਨਹੀਂ ਕਰਨਾ ਹੈਗਾ ਗਾ। ਜਿਹੜੇ ਓਵਰੀ ਉੱਤੇ ਜਾਂ ਜਿਹਨੂੰ ਆਂਡੇਦਾਨੀ ਕਹਿੰਦੇ ਆਗੇ, ਉਹਦੇ ਉੱਤੇ ਆਂਡੇ ਬਣ ਕੇ ਟੁੱਟੇ ਨਹੀਂ ਗੇ, ਉਹਦੇ ਲਈ ਤੋੜਨ ਲਈ ਆਪਾਂ ਨੂੰ ਵੈਟਮੇਟ ਇੰਜੈਕਸ਼ਨ ਜਾਂ ਜੋਲਕੋਲ ਡੀ ਇੰਜੈਕਸ਼ਨ ਲਾਉਣਾ ਪੈਂਦਾ ਹੈਗਾ। ਉਹਦੇ ਨਾਲ ਸਾਰੇ ਅੰਡੇ ਹੋ ਜਾਣਗੇ, ਨਾਲੇ ਬੱਚੇ ਦਾ ਮੂੰਹ ਖੁੱਲ੍ਹ ਜੂ। 3 ਦਿਨ ਦਵਾਈ ਫਿਰ ਭਰੋ। ਦਵਾਈ ਭਰਨ ਦਾ ਕਾਰਨ ਇਹ ਹੁੰਦਾ ਹੈਗਾ, ਜਿਹੜੀ ਅੰਦਰਲੀ ਝਿੱਲੀ ਹੁੰਦੀ ਹੈ ਉਹਨੂੰ ਖਰਾਬ ਕਰ ਦਿੰਦੀ ਹੈਗੀ, ਅਤੇ ਉਹਨੂੰ ਪ੍ਰੋਪਰ ਸਹੀ ਕਰਨ ਖਾਤਰ ਫਿਰ ਆਪਾਂ ਦਵਾਈ ਛੱਡਦੇ ਹੈਗੇ, ਠੀਕ ਹੈ। ਦਵਾਈ ਉਹਦੇ ਵਿੱਚ ਆਪਾਂ ਲਨੋਵੋ ਵੀ ਭਰ ਸਕਦੇ ਹੈਗੇ ਅਤੇ ਹੋਰ ਵੀ ਕੋਈ ਵੀ ਆਉਂਦੀ ਹੈ ਮਾਰਕੀਟ, ਬਹੁਤ ਸਾਰੀਆਂ ਆਉਂਦੀਆਂ ਹੈਗੀਆਂ, ਅਤੇ ਚੰਗੀ ਦਵਾਈ ਭਰਨੀ ਹੈਗੀ 3 ਦਿਨ, ਅਤੇ ਐਂ ਕਰਕੇ ਲਕੋਰੀ ਦਾ ਇਲਾਜ ਹੋਊਗਾ। ਫਿਰ ਜਦੋਂ ਸਹੀ ਪਸ਼ੂ ਹੀਟ 'ਚ ਆਉਣ ਲੱਗ ਗਿਆ ਤਾਂ ਫਿਰ ਆਪਾਂ ਉਹਦੀ ਏਆਈ ਕਰਾਵਾਂਗੇ ਅਤੇ ਪਸ਼ੂ ਕੰਸੀਵਿੰਗ ਹੋ ਜਾਂਦਾ ਗਾ। ਧੰਨਵਾਦ ਆ ਸਾਡੀ ਵੀਡੀਓ ਦੇਖਣ ਲਈ। ਇਹੋ ਜਿਹੀਆਂ ਵੀਡੀਓ ਦੇਖਦੇ ਆ ਜਾਂ ਪਸੰਦ ਕਰਦੇ ਹੋ, ਸਾਡੀ ਵੀਡੀਓ ਨੂੰ ਸ਼ੇਅਰ ਕਰੋ ਅਤੇ ਆਉਣ ਵਾਲੇ ਸਮੇਂ ਵਿੱਚ ਆਪਾਂ ਇਹੋ ਜਿਹੀਆਂ ਵੀਡੀਓ ਤੁਹਾਡੇ ਲਈ ਕਾਫੀ ਲੈ ਕੇ ਆਵਾਂਗੇ। ਅਤੇ ਟਰੀਟਮੈਂਟ ਇਹਦਾ ਬਸ ਇਹੀ ਹੈਗੀ, ਆਪਾਂ ਪ੍ਰੈਗਸਟੇ ਗੋਲਡ ਨੂੰ ਅਤੇ 250 ਗ੍ਰਾਮ ਫਟਕੜੀ ਨੂੰ ਤਵੇ 'ਤੇ ਖਿੱਲ ਕਰਕੇ ਇਹਦੇ ਵਿੱਚ ਮਿਕਸ ਕਰਕੇ ਫਿਰ ਆਪਾਂ ਪਾ ਸਕਦੇ ਹਾਂ। ਧੰਨਵਾਦ।